ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸਵੇਰ ਦੀ ਆਪਾਂ ਬਣਾਉਂਦੇ ਹਾਂ ਚਾਹ, ਫਿਰ ਪੀਂਦੇ ਹਾਂ, ਹੁੰਦੇ ਹਾਂ ਕਾਇਮ ਆਪਾਂ। ਲੋ ਜੀ, ਚਾਹ ਪਾਣੀ ਪੀ ਲਿਆ ਤੇ ਹੁਣ ਭਾਂਡੇ ਇਕੱਠੇ ਕਰਤੇ ਸੀ ਤੇ ਦੁੱਧ ਵਾਲੀਆਂ ਕੇਨੀਆਂ ਕਿੰਨੀਆਂ ਬਾਲਟੀਆਂ ਤੇ ਥੋੜ੍ਹੀ ਜਿਹੀ ਚਾਹ ਪਈ ਸੀਗੀ, ਰੱਖਤੀ ਇੰਨੇ ਮੈਂ ਗਰਮ ਹੋ ਗਈ, ਗਰਮ ਹੁੰਦਾ ਚਲੋ ਰੱਖਦੀ ਹਾਂ। ਤੇ ਹੁਣ ਕੱਢਾਂ ਆਪਾਂ ਸਬਜ਼ੀ ਭਾਜੀ ਤੇ ਕੱਢਾਂ ਮਟਰ, ਤੇ ਮਟਰ ਲਿਆਏ ਨੇ ਤੇ ਇਹ ਲਿਆਂਦੀ ਨੇ ਸਬਜ਼ੀ, ਇਹਨਾਂ ਨੂੰ ਕੱਢਾਂ ਹੁਣ ਲਿਫਾਫੇ 'ਚ ਕੱਢ ਦਿੰਦੀ ਹਾਂ, ਖਰਾਬ ਹੋ ਜਾਣਗੇ। ਹਾਂ, ਬਣਾ ਲਾਂਗੇ ਇੱਕ ਤਾਂ ਫੁੱਲ, ਇੱਕ ਫੁੱਲ ਅੱਜ ਬਣਾ ਲਾਂਗੇ, ਇੱਕ ਫੁੱਲ ਫੇਰ ਬਣਾ ਲਾਂਗੇ। ਇਹਦੇ 'ਚ ਰੱਖਦਾ, ਸ਼ਾਮ ਨੂੰ ਬਣਾ ਲਾਂਗੇ ਇੱਕ। ਤੇ ਕੱਢਦਾ ਇਹਦੇ 'ਚ, ਕੱਢ ਇਹਦੇ 'ਚ ਪਾ ਲੈਣੀ ਆ, ਇਹ 'ਚ ਪਾ ਦੇਣੀ ਆ ਬੋਈਏ 'ਚ, ਨਹੀਂ ਫਰਿੱਜ 'ਚ ਰੱਖ ਦੇਣੀ ਆ, ਖਰਾਬ ਨਾ ਹੋ ਜਾਣ ਹਨਾ। ਇਹ ਤਾਂ ਫਰਿੱਜ 'ਚ ਰੱਖ ਦੇਣੀ ਆ, ਆਹ ਰੱਖ ਦੇਣੀ ਇਹਦੇ ਵਿੱਚ। ਸ਼ਾਮ ਨੂੰ ਕੱਟ ਕੇ ਆਲੂ ਰੱਖ ਦੇਣੀ ਆ ਪਾ ਕੇ, ਹੁਣੇ ਗਠੇ ਗੁਠੇ ਆਲੂ ਤੇ ਪਾ ਕੇ ਰੱਖਤਾ। ਪਿਆਜ਼, ਚਲ ਇਹ ਵਿਹਲਾ ਕਰ ਦੇਣੀ ਆ, ਉੱਪਰ ਰੱਖ ਦੇਣੀ ਆ, ਕੁਛ ਕਰ ਦੇਣੀ ਆ, ਨਾ ਫਰਿੱਜ 'ਚ ਰੱਖ ਦੇਣੀ ਆ। ਚਲੋ ਜੀ, ਇਹ ਹੋ ਗਿਆ ਸਾਫ਼ ਤੇ ਸਾਫ਼ ਕਰਦੀ ਹਾਂ ਉੱਥੇ ਕਰਕੇ। ਮਟਰ ਫਿਰ ਕੱਢ ਲੂੰਗੀ ਅੱਜ ਦਿਨ 'ਚ, ਕੱਢ ਕੇ ਲਿਫਾਫੇ 'ਚ ਪਾ ਕੇ ਰੱਖ ਲੂੰਗੀ। ਇਹਨਾਂ ਨੂੰ ਉਰੇ ਰੱਖ ਦੇਣੀ ਆ, ਰੱਖ ਕੇ ਆਉਣੀ ਆ ਫਰਿੱਜ 'ਚ ਪਹਿਲਾਂ, ਐਵੇਂ ਖਰਾਬ ਨਾ ਹੋ ਜਾਣ ਤੇ ਕੱਲ੍ਹ ਨੂੰ ਬਣਾਉਣੀ ਆ। ਇਹਨਾਂ ਵਿੱਚ ਖਰਾਬ ਵੀ ਇਹ ਤਾਂ ਨਹੀਂ, ਲੈ ਇੱਕ ਖਰਾਬ ਪਿਆ, ਹੋਰ ਲੈ ਸਾਫ਼ ਨੇ, ਦੂਇਆਂ ਨੂੰ ਵੀ ਕਰ ਦੇਣਗੇ ਤਾਂ ਹਨੇਰੇ 'ਚ ਲੈ ਕੇ ਆਏ ਮੇਰਾ ਰਾਤ ਹਨਾ। ਇਹਨੂੰ ਤਾਂ ਫਰਿੱਜ 'ਚ ਲਾ ਆਉਂਦੀ ਹਾਂ, ਇਹਦੇ ਫੁੱਲ ਵੀ ਲਾ ਆਉਂਦੀ ਹਾਂ, ਰੱਖਾਂ
ਜੀ। ਹੁਣ ਚਾਹ ਪਾਣੀ ਪੀ ਲਈ, ਪੀ ਕੇ ਹਨਾ ਫਿਰ ਮੈਂ ਸਬਜ਼ੀ ਸਾਂਭਣ ਲੱਗੀ ਸੀਗੀ। ਮੈਂ ਦੇਖ ਲਿਆ ਨੀਚੋਂ, ਮੈਂ ਕਿਹਾ ਸਬਜ਼ੀ ਚੱਕਦਾ ਇੱਥੋਂ ਤੇ ਫਰਿੱਜ 'ਚ ਲਾ ਦਾਂ। ਰਾਤ ਲਿਆਏ ਸੀਗੇ, ਮੈਂ ਰਾਤ ਐਵੇਂ ਰੱਖਤੀ ਤੇ ਮੈਂ ਕਿਹਾ ਸਵੇਰੇ ਲਿਫਾਫਿਆਂ 'ਚੋਂ ਕੱਢ ਕੇ ਰੱਖੂੰਗੀ, ਹੁਣ ਫਰਿੱਜ 'ਚ ਲਾਤੀ, ਕੰਮ ਨਿਬੇੜਤਾ। ਹੁਣ ਤਾਂ ਆਪਾਂ ਕਰ ਦਿੰਦੇ ਹਾਂ ਭਾਂਡੇ ਢੀਂਡੇ ਸਾਫ਼ ਸਫਾਈ, ਕੇਨੀਆਂ ਮਾਂਜ ਦਿੰਦੇ ਹਾਂ, ਬਾਲਟੀਆਂ ਦੁੱਧ ਵਾਲੀਆਂ ਹਨਾ। ਤੇ ਭਾਂਡੇ ਮਾਂਜ ਕੇ ਫਿਰ ਥੋੜ੍ਹੀ ਜਿਹੀ ਭੀੜ ਜਿਹੀ ਘੱਟ ਜੂਗੀ। ਮਸ਼ੀਨ ਵੀ ਇੱਥੇ ਹੀ ਖੜ੍ਹੀ ਆ, ਮਸ਼ੀਨ ਲਾਉਂਦੇ ਹਾਂ ਫਿਰ ਉੱਧਰ। ਪਾਣੀ ਨੁੱਚੜ ਗਿਆ ਹੋਰਾ, ਕੱਲ੍ਹ ਕੱਪੜੇ ਧੋਏ ਸੀਗੇ, ਕੱਲ੍ਹ ਬੜੀ ਧੁੱਪ ਸੀਗੀ ਬਹੁਤ ਜ਼ਿਆਦਾ, ਸਾਰੇ ਸੁੱਕ ਗਏ ਵੈਸੇ, ਧੁੱਪ ਸੀਗੀ ਬਹੁਤ। ਤੇ ਜਿਹੜੇ ਕੋਟ ਕੂਟ ਸੀਗੇ ਉਹ ਵੀ ਧੋਤੇ ਗਏ, ਰੱਖ ਦਾਂਗੇ ਧੋ ਕੇ ਕੋਟ ਹਨਾ ਕੁਛ।
ਤੇ ਅੱਜ ਵੀ ਬੜੀ ਗਰਮੀ ਆ, ਕੱਲ੍ਹ ਵੀ ਬਹੁਤ ਗਰਮੀ ਸੀਗੀ, ਕੋਈ ਧੁੱਪੇ ਖੜ੍ਹਿਆ ਨਹੀਂ ਜਾਂਦਾ ਸੀਗਾ। ਵੈਸੇ ਮੌਸਮ ਦਾ ਕੋਈ ਪਤਾ ਨਹੀਂ ਕਦੋਂ ਚੇਂਜ ਹੋ ਜਾਵੇ। ਵੈਸੇ ਹਲੇ ਰੱਖਦੇ ਤਾਂ ਨਹੀਂ, ਸਾਂਭਦੇ ਤਾਂ ਨਹੀਂ ਹੈਗੇ, ਊਂ ਰੱਖ ਦਾਂਗੇ, ਜੇ ਲੋੜ ਪੈ ਗਈ ਚੱਕ ਕੇ ਲੈ ਲਾਂਗੇ। ਹਲੇ ਤਾਂ ਹਾੜੀ ਤੱਕ, ਤੇ ਜਦੋਂ ਕਣਕਾਂ ਵੱਢਣਗੇ ਹੈ ਨਾ, ਉਦੋਂ ਤੱਕ ਤਾਂ ਫੇਰ ਐ ਨਹੀਂ ਪਤਾ ਪਾਉਣ। ਤੇ ਮੰਡੀ 'ਚ ਜਾਣਾ, ਖੇਤ ਜਾਣਾ ਹੈ ਨਾ, ਫਿਰ ਕਹਿ ਦੇਣਗੇ ਕੋਟੀ ਉਹ ਦੇ ਦਿਓ, ਕੋਟੀ ਉਹ ਦੇ ਦਿਓ, ਕੋਟੀ ਉਹ ਕੋਟ ਦੇ ਦਿਓ, ਕੋਈ ਪਤਾ ਨਹੀਂ ਹੈ ਨਾ। ਤੇ ਲੋ ਜੀ, ਹੁਣ ਆਪਾਂ ਭਾਂਡੇ ਮਾਂਜ ਦਈਏ, ਸਾਫ਼ ਕਰ ਦਈਏ। ਤੇ ਭਾਂਡੇ ਮਾਂਜ ਕੇ ਚਿਣਦਾ ਨਾਲ ਦੀ ਨਾਲ ਕੌਲੀਆਂ, ਗਲਾਸ। ਤੇ ਹਲੇ ਫੇਰ ਲਾਉਣੀ ਆ ਰੋਟੀ। ਰੋਟੀ ਲਾਉਣੀ ਅੱਜ ਬਣਾਉਣੇ ਆ ਆਪਾਂ ਪਰੌਂਠੇ। ਪਰੌਂਠੇ ਬਣਾਉਣੇ ਆ ਕਾਹਦੇ ਵਾਲੇ? ਤੇ ਲੋ ਜੀ, ਮੈਂ ਮੇਥੇ ਤਾਂ ਤੋੜ ਲਿਆਈ ਸੀਗੀ ਰਾਤ ਏ। ਸਵੇਰੇ ਫਿਰ ਤੜਕੀ ਤੜਕੀ ਜਾਣਾ ਹੋ ਜਾਂਦਾ, ਹੋਰੇ ਕੰਮ ਨਹੀਂ ਨਿੱਬੜਦੇ। ਤੇ
ਲੋ ਜੀ, ਇੱਧਰ ਹੁਣ ਪਾਣੀ ਧਰ ਲਿਆ ਗਰਮ, ਵਿੱਚ ਪਾ ਲਿਆ ਸਰਫ। ਸਰਫ ਪਾ ਕੇ ਹੁਣ ਇਹ 'ਚ ਸਿੱਟਾਂ ਮੈਂ ਪੌਣੇ ਤੇ ਡੋਬ ਦੇਣੀ ਆ, ਫੇਰ ਧੋਊਂਗੀ। ਇਹ ਰੋਟੀ ਰਾੜਦੀ ਆ ਨਾ, ਉੱਪਰਲੇ ਪੌਣੇ ਨਾਲ ਕਾਲਾ ਹੋ ਗਿਆ ਇਹ ਸੂਤੀ, ਹੋਰ ਕੱਢੂੰਗੀ। ਦੇਖੋ ਕੀ ਹਾਲ ਹੋ ਗਿਆ ਹਨਾ। ਤੇ ਇਹਨਾਂ ਨੂੰ ਡੋਬ ਦੇਣੀ ਨੇ ਤੇ ਗਰਮ ਪਾਣੀ ਨਾਲ ਫਿਰ ਰੋਟੀ ਲਾਹ ਕੇ ਫਿਰ ਧੋ ਦੂੰਗੀ। ਲੋ ਜੀ, ਹੁਣ ਕਰਤਾ ਗਰਮ, ਹੁਣ ਲਾਉਣੇ ਆਪਾਂ ਰੋਟੀ। ਇੱਧਰ ਕਰ ਲਿਆ ਆਪਾਂ ਨੇ ਮੇਥੇ, ਇੱਥੇ ਮੇਥੇ ਤਿਆਰ ਨੇ, ਪਿਆਜ਼, ਅਦਰਕ, ਹਰੀ ਮਿਰਚ ਕਰ ਲੀਆਂ। ਤੇ ਕੋਈ ਦੋ ਪਾਉਂਦਾ, ਕੋਈ ਤਿੰਨ ਪਾਉਂਦਾ, ਆਪਾਂ ਤਾਂ ਅੱਠ ਨੌ ਖਾਸੀਆਂ ਹੀ ਪਾਉਂਦੇ ਆ ਭਾਈ, ਦੋ ਤਿੰਨ ਨਾਲ ਨਾ ਸਾਨੂੰ ਤਾਂ ਸਰਦਾ ਨਹੀਂ ਹਨਾ। ਤੇ ਅਦਰਕ ਕੀ ਕੱਟ ਲਿਆ, ਰਲ ਗਿਆ ਮਿਲ ਗਿਆ ਸਾਰਾ ਕੁਛ। ਇਹਨੂੰ ਗ੍ਰਾਈਂਡਰ ਕਰਦੀ ਹਾਂ ਮੈਂ, ਧੋ ਕੇ ਰੱਖਤਾ ਸੀਗਾ, ਪਾਣੀ ਨੁੱਚੜ ਜਵੇ ਥੋੜ੍ਹਾ ਜਿਹਾ, ਪਾਣੀ ਨੁੱਚੜ ਜਵੇ, ਇੰਨੇ ਆਟਾ ਸਾਣਦੀ ਹਾਂ, ਇੰਨੇ ਫਿਰ ਗੁੰਨ ਦੂੰ, ਗੁੰਨ ਕੇ ਰੱਖ ਦੂੰ, ਰੈਸਟ ਕਰ ਦੂੰ, ਹੋ ਜੂਗਾ ਇੰਨੇ। ਫਿਰ ਪਕਾਵਾਂਗੇ ਰੋਟੀਆਂ ਮੇਥੇ ਵਾਲੀਆਂ ਆਪਾਂ।
ਲੋ ਜੀ, ਮੇਥੇ ਕਰ ਲਏ ਗ੍ਰਾਈਂਡਰ ਆਪਾਂ ਨੇ ਹਨਾ, ਪਾਣੀ ਵੀ ਨਿਕਲਿਆ ਆ ਵਿੱਚ। ਤੇ ਹੁਣ ਪਾ ਲਾਂ ਇਹਦੇ 'ਚ ਨੂਣ ਹਨਾ, ਆਦਾ ਹੋ ਗਿਆ, ਮੇਥੇ ਹੋ ਗਏ, ਜ਼ਿਆਦੇ ਤਾਂ ਉਹ ਕਰਦੇ ਨਹੀਂ ਹਨਾ। ਜੀਰਾ ਨਹੀਂ ਪਾਉਂਦੀ, ਗਰਮ ਜ਼ਿਆਦੇ ਆ, ਤੇ ਪਾ ਲੈਂਦੀ ਹਾਂ ਥੋੜ੍ਹਾ ਜਿਹਾ, ਟੇਸਟੀ ਬਣ ਜਾਣਗੇ। ਚਲੋ ਹਨਾ, ਹੁਣ ਗੁੰਨਦੇ ਆਟਾ, ਐਂ ਪਾ ਲੈਂਦੀ ਹਾਂ ਥੋੜ੍ਹਾ ਜਿਹਾ। ਚਲੋ ਜੀ, ਬਹੁਤ ਆਪਾਂ ਨੂੰ ਤਾਂ ਇੰਨਾ ਕੁ, ਜ਼ਿਆਦਾ ਕੀ ਫਾਇਦਾ। ਹੁਣ ਆਪਾਂ ਆਟਾ ਗੁੰਨ ਲਈਏ, ਫਿਰ ਮਿਲਦੇ ਆ ਤੁਹਾਨੂੰ।
ਚੱਕ ਲਿਆ ਭੈਣ ਦਾ ਯਾਰ, ਆਹ ਸਾਰੀ ਦਿਹਾੜੀ ਪਈ ਜਾਂਦਾ। ਕੋ ਸਾਲਾ ਕੁਰਸੀ ਤੇ ਬੈਠਾ ਰਹਿੰਦਾ। ਭੈਣ ਦਾ ਯਾਰ।
ਕਰਕੇ ਬੈਠਾ ਰਹਿੰਦਾ।
ਖੜ ਜਾ।
ਬਸ ਕਾਹਨੂੰ ਉਹ ਕਰਦਾ ਲਾਲਚ।
ਇੱਕ ਵਾਰ ਗਿਰਦੀ ਹੁੰਦੀ ਹੈ ਲਵੇ ਜਾ ਕੇ, ਚਲੋ ਉਹ ਤਾਂ ਕੋਈ ਚੱਕਰ ਨਹੀਂ।
ਇਹ ਬਚ ਗਈ।
ਅੱਜ ਨਹੀਂ ਕੋਈ।
ਨਾ ਇੰਨੀਆਂ ਕੁ ਤਾਂ ਅਸੀਂ ਪਹਿਲਾਂ ਸਾਡੇ ਵਰਗਿਆਂ ਨੂੰ ਕੋਈ ਵਡਿਆਉਂਦਾ ਵੀ ਨਹੀਂ ਤੀ। ਚੱਲ ਆ ਜਾ, ਪਾਥੀਆਂ ਚੱਕਣੀਆਂ ਨੇ, ਆ ਜਾ ਕਰ, ਢੋਣੀਆਂ ਕਰਨੀਆਂ, ਟੋਕਰਿਆਂ ਦੇ ਟੋਕਰੇ
ਆਦਾ ਤੇਰੇ ਵਰਗਾ ਇਕੱਲਾ ਹੀ ਸਿੱਟਦਾ ਹੋਇਆ ਕਿ ਨਹੀਂ ਜਿਹੀ
ਲਾਉਣੀਆਂ ਫਿਰ। ਹੁਣ ਵਾਲੇ ਜਵਾਕਾਂ ਨੂੰ ਤਾਂ ਮੌਜ ਆ, ਕੋਈ ਕੰਮ ਨਹੀਂ ਕਾਰ ਨਹੀਂ, ਮੌਜ ਨਾਲ ਫੋਨਾਂ ਤੇ ਚੱਕੇ ਰਹਿੰਦੇ ਨੇ ਸਾਰੇ ਦਿਨ, ਨਿਕਲਦੇ ਨਹੀਂ ਫੋਨਾਂ ਚੋਂ।
ਲੋ ਜੀ, ਹੁਣ ਰੋਟੀ ਲਾ ਦਈਏ। ਆਟਾ ਗੁੰਨ ਕੇ ਰੱਖਤਾ ਸੀ। ਰੋਟੀ ਨਹੀਂ, ਅੱਜ ਤਾਂ ਪਰੌਂਠੇ ਲਾਵਾਂਗੇ ਆਪਾਂ ਘਿਓ ਨਾਲ। ਤੇ ਹੁਣ ਤਵਾ ਤੁਵਾ ਮਾਂਜ ਕੇ ਰੱਖੀਏ। ਇਹ ਪਾ ਲਿਆ ਘਿਓ, ਇਹਦੇ ਨਾਲ ਸਰਨਾ ਵੀ ਨਹੀਂ, ਹੋਰ ਲਾ ਕੇ, ਹੋਰ ਪਾ ਕੇ ਲਿਆਉਣੀ ਇਹਦੇ 'ਚ।
ਲਓ ਜੀ, ਇੱਧਰ ਚਾਹ ਵੀ ਧਰਦਾ ਫਿਰ ਹੁਣ, ਹਨਾ। ਇੰਨੇ ਚਾਹ ਬਣਦੀ ਆ, ਉੱਧਰ ਚਾਹ ਬਣਦੀ ਗੀ, ਉੱਧਰ ਪਰੌਂਠੇ ਪੱਕ ਜਾਣਗੇ ਨੇ। ਚਲੋ ਜੀ, ਫਿਰ ਨਾਲ ਦੀ ਨਾਲ ਗਰਮਾ ਗਰਮ ਚਾਹ ਨਾਲ ਖਾਧੇ ਜਾਣਗੇ। ਹੁਣ ਇਹਨੂੰ ਪਾ ਦਾਂ, ਇਹਨੂੰ ਮਾੜਾ ਜਿਹਾ ਰਾੜ ਦਾਂ। ਪੁੱਛੀਂ ਦੁੱਧ ਕਾਹ ਚੋਂ ਪਾਉਣਾ?
ਲਓ ਜੀ, ਹੁਣ ਮੈਂ ਰੱਖਤਾ ਸੀਗਾ ਫੋਨ, ਮੈਂ ਕਿਹਾ ਹੁਣ ਐਵੇਂ ਲਾ ਲੈਣੀ ਆ ਇੱਕ ਇੱਕ ਦੋ ਦੋ। ਬੇਟੇ ਨੂੰ ਤਾਂ ਲਾ ਕੇ ਦੇ ਤੇ, ਵਿੱਚ ਉੱਧਰ ਬਾਹਰ ਚਲੀ ਗਈ ਸੀਗੀ ਪਾਥੀਆਂ ਚੱਕਣ, ਅਤੇ ਸੁੱਕੀਆਂ ਸੁੱਕੀਆਂ ਚੱਕੀਆਂ ਸੀਗੀਆਂ, ਦੇਖੀਆਂ ਸੀਗੀਆਂ ਹੈ ਨਾ। ਫਿਰ ਹੇਠਾਂ ਨੀਚੇ ਗਿੱਲੀਆਂ ਨੇ, ਥੋੜ੍ਹੀਆਂ ਜਿਹੀਆਂ ਸਿੱਟੀਆਂ ਨੇ, ਅਤੇ ਫਿਰ ਆ ਕੇ ਮੈਂ ਕਿਹਾ ਪਰੌਂਠੇ ਲਾ ਲਾ ਹੁਣ, ਪੰਗੇ ਬੜੇ ਨੇ, ਬਾਹਰ ਵਾਗੀ ਕਦੇ ਅੰਦਰ ਵਾਗੀ। ਇੱਧਰ ਮੈਂ ਧਰ ਲਈ ਚਾਹ, ਅਤੇ ਨਾਲ ਫਿਰ ਚਾਹ ਇਹ ਵਧੀਆ ਲੱਗਦੀ ਹੈ ਨਾ ਪਰੌਂਠਿਆਂ ਦੇ। ਮੱਖਣ ਪਿਆ ਵੈਸੇ, ਮੱਖਣ ਨਾਲ ਚਾਹ ਨਾਲ ਪਰੌਂਠੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਾਓ, ਪਰੌਂਠੇ ਖਾ ਲਓ ਭਾਈ ਜਿਹਨੇ ਖਾਣੇ ਨੇ।